ਮੋਗਾ ਦੇ ਪਿੰਡ ਖੋਸਾ ਰਣਧੀਰ 'ਚ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਗਿਆ ਹੈ। ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਘਰ 'ਚ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਪਚਵੰਜਾ ਸਾਲਾ ਬਜ਼ੁਰਗ ਔਰਤ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ। ਫੋਰੈਂਸਿਕ ਟੀਮ ਮੌਕੇ ਤੇ ਪਹੁੰਚ ਜਾਂਦੀ ਹੈ, ਜਾਂਚ ਕੀਤੀ ਜਾ ਰਹੀ ਹੈ। ਪਰਿਵਾਰ ਦੇ ਵਿੱਚ ਇਸ ਵੇਲੇ ਗਮਗੀਨ ਮਾਹੌਲ ਹੈ। ਇਲਾਕੇ ਦੇ ਵਿੱਚ ਦਹਿਸ਼ਤ ਵੀ ਪਾਈ ਜਾ ਰਹੀ ਹੈ ਕਿ ਦਿਨ ਦਿਹਾੜੇ ਜੇਕਰ ਅਜਿਹਾ ਕਾਂਡ ਜਦੋਂ ਇਲਾਕੇ ਦੇ ਵਿੱਚ ਹੋ ਜਾਂਦਾ ਹੈ ਤਾਂ ਲੋਕਾਂ 'ਚ ਡਰ ਪੈਦਾ ਹੋ ਜਾਂਦਾ ਹੈ। ਮੌਕੇ ਤੇ ਪੰਜਾਬ ਪੁਲਿਸ ਵੀ ਪਹੁੰਚੀ ਹੈ, ਉਹ ਜਿਸ ਦੇ ਵੱਲੋਂ ਜਾਂਚ ਦੀ ਗੱਲ ਕੀਤੀ ਜਾ ਰਹੀ ਹੈ। ਪਰ ਅਜਿਹੀ ਘਟਨਾ ਦਾ ਹੋ ਜਾਣਾ, ਇੱਕ ਪਚਵੰਜਾ ਸਾਲਾ ਔਰਤ ਦਾ ਜਦੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ, ਤਾਂ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਪ੍ਰਸ਼ਾਸਨ ਦਾ ਡਰ ਇਹਨਾਂ ਲੋਕਾਂ ਦੇ ਪ੍ਰਤੀ ਕਿਸ ਤਰੀਕੇ ਦਾ ਹੈ, ਕਿੰਨਾ ਕੁ ਲੋਕ ਇਹ ਪ੍ਰਸ਼ਾਸਨ ਤੋਂ ਡਰ ਰਹੇ ਨੇ, ਕਾਨੂੰਨ ਦਾ ਖੌਫ ਇਹਨਾਂ ਦੇ ਵਿੱਚ ਕਿੰਨਾ ਕੁ ਹੈ ਕਿ ਵਾਰਦਾਤ ਕਰਨ ਤੋਂ ਵੀ ਇਹ ਗੁਰੇਜ਼ ਨਹੀਂ ਕਰਦੇ। ਇੱਕ ਵਾਰ ਇੱਥੇ ਦੀਆਂ ਤਸਵੀਰਾਂ ਨੂੰ ਦੇਖ ਲਓ ਕਿ ਕਿਸ ਤਰੀਕੇ ਦੇ ਨਾਲ ਪਰਿਵਾਰ ਦੇ ਵਿੱਚ ਗਮ ਦਾ ਮਾਹੌਲ ਹੈ, ਪਰਿਵਾਰ ਦੇ ਲੋਕ ਕਿਸ ਤਰੀਕੇ ਦੇ ਨਾਲ ਸਹਿਮੇ ਹੋਏ ਨੇ, ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਹੈ। ਮੌਕੇ ਤੇ ਫੋਰੈਂਸਿਕ ਟੀਮ ਵੀ ਪਹੁੰਚੀ ਹੈ। ਆਓ ਤੁਹਾਨੂੰ ਮੌਕੇ ਦੀ ਤਸਵੀਰ ਜ਼ਰੂਰ ਦਿਖਾ ਦਈਏ ਕਿ ਕਿਸ ਤਰੀਕੇ ਦੇ ਨਾਲ ਮਾਹੌਲ ਹੈ, ਲੋਕਾਂ ਦਾ ਕੀ ਕਹਿਣਾ ਹੈ, ਪਰਿਵਾਰਕ ਮੈਂਬਰ ਕੀ ਕਹਿ ਰਹੇ ਨੇ, ਆਓ ਤੁਹਾਨੂੰ ਸੁਣਾ ਦਿੰਨੇ ਹਾਂ।
ਮੈਂ ਸਰਪੰਚ ਜਰਨੈਲ ਸਿੰਘ ਜੀ, ਖੋਸਾ ਰਣਧੀਰ ਤੋਂ ਜੀ।
ਕਿਹੜੇ ਪਿੰਡ ਦੇ? ਇੱਕ ਮਾਮਲਾ ਹੈ ਕਤਲ ਦਾ, ਕੀ ਮਾਮਲਾ ਕੀ ਹੈ?
ਹਾਂਜੀ, ਜੋ ਅੱਜ ਕਤਲ ਸਾਡੇ ਪਿੰਡ ਹੋਇਆ, ਪਹਿਲਾਂ ਹੀ ਕਤਲ ਹੋਇਆ, ਬਹੁਤ ਮਾੜੀ ਗੱਲ ਹੋਈ ਹੈ ਜੀ ਕੱਲ੍ਹ।
ਕੌਣ?
ਕਿਵੇਂ ਹੋਇਆ? ਮਾਤਾ ਜੀ ਦੀ ਕਿੰਨੀ ਕੁ ਉਮਰ ਸੀ? ਕੀ ਪਹਿਲਾਂ ਵੀ ਕੋਈ?
ਮਾਤਾ ਲਗਭਗ ਪੈਂਹਠ ਸਾਲ ਉਮਰ ਸੀਗੀ ਜੀ। ਜਿਹੜੇ ਬਜ਼ੁਰਗ ਸੀ ਮੇਰੇ ਕੋਲ ਗਏ ਸੀਗੇ, ਉਹਨਾਂ ਦਾ ਕੱਲ੍ਹ ਨੂੰ ਇੱਕ ਵੂਮਨ ਸੈੱਲ 'ਚ ਕੇਸ ਸੀ, ਉਹਦੇ ਬਾਰੇ ਡਿਸਕਸ ਕਰਨ ਵਾਸਤੇ ਮੇਰੇ ਕੋਲ ਦੁਕਾਨ 'ਤੇ ਗਏ ਉਹ। ਜੋ ਲਗਭਗ ਦਸ ਕੁ ਵਜੇ ਮੇਰੇ ਕੋਲ ਗਏ ਤੇ ਬਾਰਾਂ ਵਜੇ ਹੀ ਵਾਪਸ ਆਏ ਆ। ਮੈਂ ਬਾਰਾਂ ਵਜੇ ਦੇ ਘਰ ਰੁਕ ਗਿਆ ਜੀ, ਨਾਲ ਹੀ ਮੇਰਾ ਘਰ ਆ ਦਸ ਕੁ ਘਰ ਛੱਡ ਕੇ, ਤੇ ਬਜ਼ੁਰਗ ਘਰ ਆ ਗਏ ਜੀ। ਜੋ ਬਜ਼ੁਰਗ ਨੇ ਆ ਕੇ ਦੇਖਿਆ ਜੀ ਮਾਤਾ ਜੀ ਲਾਸ਼ ਆ, ਲੱਤ-ਪੱਤ ਹੋਈ ਪਈ ਆ। ਉਹਨਾਂ ਨੂੰ ਐ ਹੋਇਆ ਗਰਮੀ 'ਚ ਕਿਤੇ ਮੰਜੇ 'ਤੇ ਡਿੱਗਣ ਕਰਕੇ ਸਿਰ ਵੱਜ ਗਿਆ ਉਹਦਾ, ਕਿਤੇ ਖੂਨ ਡੁੱਲਿਆ। ਉਹ ਮੈਨੂੰ ਜਲਦਬਾਜ਼ੀ ਮੈਨੂੰ ਬੁਲਾਉਣ ਵਾਸਤੇ ਘਰੋਂ ਗਏ ਆ। ਉਹਨਾਂ ਤੋਂ ਪਹਿਲਾਂ ਮੈਂ ਆ ਗਿਆ ਦੁਕਾਨ, ਤਾਇਆ ਦੀ ਦੁਕਾਨ ਨਾਲ ਮੇਰੇ ਘਰ ਦੇ, ਉਹਨਾਂ ਨੂੰ ਬੁਲਾਉਣ ਵਾਸਤੇ ਲੱਗ ਖੜ੍ਹ ਕੇ ਤੇ ਮੈਂ ਉਹਨਾਂ ਤੋਂ ਆਉਣ ਤੋਂ ਪਹਿਲਾਂ ਮੈਂ ਇਹਨਾਂ ਦੇ ਘਰ ਆਇਆ। ਆ ਕੇ ਦੇਖਿਆ ਜੋ ਮਾਤਾ ਦੇ ਜਿਹੜਾ ਸਰੀਰ 'ਤੇ ਕੱਟ ਲੱਗੇ ਸੀਗੇ, ਬਹੁਤ ਜ਼ਿਆਦਾ ਖੂਨ ਡੁੱਲਿਆ ਹੋਇਆ ਸੀਗਾ। ਤੇ ਮੈਂ ਉਹਨਾਂ ਨੂੰ ਰੋਕਤਾ, ਮੈਂ ਕਿਹਾ ਇਹ ਉਵੇਂ ਅਟੈਕ ਵਾਲਾ ਸ਼ਿਕਾਇਤ ਨਹੀਂ ਗੀ, ਸ਼ਿਕਾਇਤ ਹੋਰ ਆ। ਮੈਂ ਕਿਹਾ ਲੁੱਟ ਖੋਹ ਵਾਲਾ ਮਸਲਾ ਜਾਂ ਵੱਢ ਟੁੱਕ ਵਾਲਾ ਮਸਲਾ ਇਹ।
ਕਿੰਨੇ ਵਜੇ ਕੀ ਕਰਨਾ?
ਇਹ ਬਜ਼ੁਰਗ ਦਸ ਵਜੇ ਗਏ, ਬਾਰਾਂ ਵਜੇ ਅਸੀਂ ਵਾਪਸ ਆਏ ਆ ਜੀ। ਬਾਰਾਂ ਵਜੇ ਤੋਂ ਪਹਿਲਾਂ, ਗਿਆਰਾਂ ਤੋਂ ਬਾਰਾਂ ਦੇ ਵਿੱਚ ਵਿੱਚ ਹੋਈ ਹੈ ਜੀ ਇਹ ਤਕਰੀਬਨ।
ਕਿੰਨੇ ਬੱਚੇ ਜੀ ਇਹਨਾਂ ਦੇ?
ਇਹਨਾਂ ਦੋ ਬੇਟੇ ਆ ਜੀ।
ਕਿੱਥੇ ਰਹਿੰਦੇ ਨੇ ਜੀ?
ਜਿਹੜਾ ਵੱਡਾ ਬੇਟਾ ਬਲਵੀਰ ਸਿੰਘ, ਉਹ ਇਹਨਾਂ ਦਾ ਪੁਰਾਣਾ ਘਰ ਪਿੰਡ ਦੇ ਵਿੱਚ ਆ ਜੀ, ਇੱਥੋਂ ਅੱਧਾ ਕਿਲੋਮੀਟਰ ਸਾਈਡ 'ਤੇ ਆ ਜੀ। ਉਹ ਪਟਵਾਰੀ ਨਾਲ ਕੰਮ ਕਰਦਾ, ਧਰਮਕੋਟ ਜੋਬ ਕਰਦਾ ਮੁੰਡਾ, ਉਹ ਉਸ ਘਰ ਵਿੱਚ ਰਹਿੰਦੇ ਆ ਜੀ। ਇੱਕ ਬੇਟਾ ਪੰਜ ਸਾਲ ਪਹਿਲਾਂ ਜਿਹੜਾ ਬਲਜਿੰਦਰ ਸਿੰਘ, ਛੋਟਾ ਬੇਟਾ ਬਲਜਿੰਦਰ ਸਿੰਘ, ਉਹ ਦੁਬਈ ਗਿਆ ਸੀ, ਪੰਜ ਸਾਲ ਪਹਿਲਾਂ ਦਾ ਗਿਆ, ਦੋ ਸਾਲ ਪਹਿਲਾਂ ਗੇੜਾ ਲੱਗ ਗਿਆ ਜੀ ਉੱਥੇ। ਤੇ ਇੱਕ ਨੂੰਹ ਰਾਣੀ ਘਰ 'ਚ ਰਹਿ ਰਹੀ ਨਾਲ ਜੀ ਇਹਨਾਂ ਦੇ।
ਇਕੱਲੇ ਰਹਿੰਦੇ?
ਇਹ ਜਿਹੜਾ ਕੇਸ ਵੂਮਨ ਸੈੱਲ 'ਚ ਚੱਲ ਰਿਹਾ, ਪਤਾ ਕਾਹਦਾ ਕੋਈ ਕੀ ਹੈ ਉਹਦੇ?
ਇਹਨਾਂ ਦਾ ਜਿਹੜੀ ਨੂੰਹ ਰਾਣੀ ਨੇ ਖਰਚੇ ਦਾ ਪਾਇਆ ਸੀ ਕਿ ਨਹੀਂ ਮੈਨੂੰ ਘਰੇ ਮੈਂ ਤੰਗ ਪਰੇਸ਼ਾਨ ਆ, ਜਿਹੜਾ ਮੁੰਡਾ ਬਾਹਰ ਮੈਨੂੰ ਖਰਚਾ ਭੇਜਦਾ ਨੀ ਗਾ, ਮੇਰੇ ਜਿਹੜੇ ਬੱਚੇ ਦੋ ਪੜ੍ਹਦੇ ਆ ਉਹਨਾਂ ਦਾ ਫੀਸ ਫੂਸ ਦੇ ਪੜ੍ਹਾਈ ਪੜੂਈ ਕਰਾਉਣ ਜੀ, ਉਹਦੇ ਕਰਕੇ ਇਹਨਾਂ ਨੇ ਪਾਇਆ ਸੀਗਾ ਉੱਥੇ ਜੀ ਵੂਮਨ ਸੈੱਲ 'ਚ।
ਅੱਜ ਮਾਤਾ ਇਕੱਲਾ ਹੀ ਸੀ ਘਰੇ?
ਮਾਤਾ ਇਕੱਲੇ ਸੀਗੇ ਜਿਹੜੀ, ਬਾਕੀ ਉਹ ਇਹ ਜਿਹੜੇ ਦੋ ਮਾਤਾ ਜਿਹੜੀ ਕੋਠੀ 'ਚ ਰਹਿੰਦੇ, ਦੋ ਕੋਠੀ ਟੋਟੇ ਦੋ ਹੋਏ, ਇੱਕ ਦੋ ਕਮਰੇ ਉਹਨਾਂ ਕੋਲੇ, ਦੋ ਕਮਰੇ ਦੂਜੇ ਘਰ ਕੋਲੇ ਆ। ਉਹ ਆਪਦੇ ਰੂਮ 'ਚ ਸੀਗੀ ਜਿਹੜੀ ਨੂੰਹ ਰਾਣੀ ਸੀ ਇਹਨਾਂ ਦੀ ਜੀ, ਤੇ ਉਸ ਟਾਈਮ ਮਾਤਾ ਜੀ ਘਰੇ ਇਕੱਲੇ ਸੀਗੇ ਜੀ।
ਕੋਈ ਸ਼ੱਕ ਲੱਗਦਾ ਕਿਸੇ ਤੇ ਕੋਈ ਪਤਾ ਲੱਗਦਾ?
ਵੇਖੋ ਜੀ, ਪਹਿਲਾਂ ਹੀ ਮਸਲਾ ਹੋਇਆ ਸਾਡੇ ਪਿੰਡ, ਜਦੋਂ ਪਿੰਡ ਵਸਿਆ, ਜਿੰਨਾ ਬੇਰਹਿਮੀ ਨਾਲ ਕਤਲ ਹੋਇਆ, ਇਹ ਬਹੁਤ ਮਾੜੀ ਗੱਲ ਹੈ। ਪਹਿਲਾਂ ਹੀ ਕੇਸ ਆਇਆ ਜੀ ਤੇ ਕੋਈ ਸਾਡੀ ਸਮਝ ਨਹੀਂ। ਬਾਕੀ ਜਿਹੜੀ ਪੁਲਿਸ ਪਾਰਟੀ ਆ, ਉਹਦੀ ਕਰਦੀ ਵੀ ਪੁੱਛਗਿੱਛ ਕਰਦੀ ਪਈ ਆ। ਮੌਕੇ ਦਾ ਕੇ ਐਸਐਸ ਸਾਹਿਬ ਨੂੰ ਫੋਨ ਲਾਇਆ ਸੀ, ਥਾਣੇ ਫੋਨ ਲਾਇਆ ਜੀ, ਪੰਜ ਸੱਤ ਮਿੰਟ 'ਚ ਪਹੁੰਚ ਗਏ ਤੇ ਸਾਡੇ ਪਿੰਡ ਜੀ ਉਹ। ਬਾਕੀ ਡੀਐਸਪੀ ਸਾਹਿਬ ਆਏ ਹੋਏ ਆ ਜੀ, ਵੱਖ ਵੱਖ ਮਹਿਕਮੇ ਤੋਂ ਵੱਖ ਵੱਖ ਟੀਮਾਂ ਆਈਆਂ ਹੋਈਆਂ ਜੀ।
ਅ, ਬੇਰਹਿਮੀ ਨਾਲ ਕਤਲ ਕੀਤਾ ਗਿਆ ਇੱਕ ਮਾਤਾ ਦਾ। ਕੀ ਹੁਣ ਤੱਕ ਦੀ ਅ, ਜਾਣਕਾਰੀ ਪ੍ਰਾਪਤ ਹੋਈ ਹੈ? ਕੀ ਮਹਿਲਾ ਦਾ ਨਾਂ ਤੇ ਕੌਣ-ਕੌਣ ਘਰੇ ਸੀਗਾ ਜਦੋਂ ਕਤਲ ਹੋਇਆ, ਸਾਰੀ ਜਾਣਕਾਰੀ ਸਰ।
ਇਹ ਅਹ, ਇਤਲਾਹ ਮਿਲੀ ਸੀ ਵੀ ਇੱਕ ਲੇਡੀ ਦਾ ਖੋਸਾ ਰਣਧੀਰ ਪਿੰਡ ਦੇ ਵਿੱਚ ਕਤਲ ਹੋਇਆ ਹੈ। ਆ ਕੇ ਪਤਾ ਲੱਗਿਆ ਮਹਿੰਦਰ ਕੌਰ ਆ, ਸੱਠ ਬਾਹਠ ਸਾਲ ਉਮਰ ਆ ਲਗਭਗ ਇਹਨਾਂ ਦੀ, ਤੇ ਨਾਲ ਇਹਨਾਂ ਦੇ ਘਰੇ ਇਹਨਾਂ ਦਾ ਪਤੀ ਦਰਸ਼ਨ ਸਿੰਘ ਰਹਿੰਦਾ ਸੀ। ਉਦੋਂ ਜਿਹੜਾ ਕਿਤੇ ਉਹ ਕੰਮ ਕਰ ਗਿਆ ਹੋਇਆ ਸੀ। ਇਹ ਜਿਹੜੀ ਵਾਰਦਾਤ ਆ ਗਿਆਰਾਂ ਤੋਂ ਬਾਰਾਂ ਦੇ ਦਰਮਿਆਨ ਹੋਈ ਆ ਹੁਣ ਦਿਨੇ। ਅੱਗੇ ਹੁਣ ਪੜਤਾਲ ਕਰਦੇ ਆ। ਮਹਿਲਾ ਦੀ ਡੈੱਡ ਬੋਡੀ ਪਈ ਆ, ਉੱਤੇ ਤੇਜ਼ਧਾਰ ਹਥਿਆਰਾਂ ਦੇ ਕਾਫੀ ਚੰਡ ਲੱਗੇ ਹੋਏ ਆ। ਕਿਸ ਤਰ੍ਹਾਂ ਕਤਲ ਹੋਇਆ ਟ੍ਰੇਸ ਕਰ ਲਾਂਗੇ, ਸ਼ੁਰੂ ਕੀਤਾ ਜੀ।
ਘਰੇ ਕੌਣ ਸੀਗਾ ਸਰ ਉਸ ਟਾਈਮ?
ਘਰੇ ਤਾਂ ਵੱਖ ਘਰ ਤੇ ਰਹਿੰਦੇ, ਵੱਖ ਪੋਰਸ਼ਨ ਦੇ ਵਿੱਚ ਇੱਕ ਨੂੰਹ ਸੀ ਇਹਦੀ, ਤੇ ਇਹਦਾ ਪਤੀ ਬਾਹਰ ਗਿਆ ਹੋਇਆ ਸੀ। ਇੰਨੇ ਹੀ ਪਰਿਵਾਰ ਆ, ਲੜਕਾ ਦਾ ਦੁਬਈ ਗਿਆ ਹੋਇਆ ਪਹਿਲਾਂ ਹੀ, ਇੱਥੇ ਹੈ ਨਹੀਂ।
ਤੇ ਉਹਨਾਂ ਨੇ ਦੱਸਿਆ ਨੂੰ ਤੋਂ ਪੁੱਛਿਆ ਜੀ ਕਿ
ਅਜੇ ਪੁੱਛਗਿੱਛ ਕਰਾਂਗੇ ਨਾ, ਇਹ ਤਾਂ ਬਿਆਨ ਲਿਖਦੇ ਆ, ਉਹਦਾ ਕਾਰਵਾਈ ਕਰਦੇ ਆ। ਬਾਕੀ ਚਾਰੇ ਪਾਸੇ ਜਿਹੜਾ ਸਾਇੰਟੀਫਿਕ ਵੀ ਆ, ਸਾਡੀ ਟੀਮ ਆਈ ਆ, ਫਿੰਗਰਪ੍ਰਿੰਟ ਵਗੈਰਾ ਦਿੰਦੇ ਜੇ ਕਿਤੇ ਕੋਈ ਹੋਊਗੀ।
ਕੀ ਲੱਗ ਹੀ ਰਿਹਾ ਜੀ, ਮ- ਮੁੱਢਲੀ ਜਾਂਚ ਚੋਂ ਕੀ ਲੱਗ ਰਿਹਾ?
ਉਹਦੀ ਜਾਂਚ ਤੋਂ ਸਮਾਨ ਵੀ ਖਿਲਾਰਿਆ ਹੋਇਆ ਹੈ, ਲੁੱਟ ਖੋਹ ਵੀ ਹੋ ਸਕਦੀ ਹੈ, ਪਰ ਲੁੱਟ ਖੋਹ ਨਹੀਂ ਲੱਗ ਰਹੀ ਜ਼ਿਆਦਾਤਰ, ਕੋਈ ਹੋਰ ਕੋਈ ਵਜ੍ਹਾ ਲੱਗ ਰਹੀ ਹੈ ਜਿਹੜਾ ਦੇਖ ਲੈਂਦੇ ਆ।
ਕੋਈ ਝਗੜਾ ਝੁਗੜਾ ਵੀ ਚੱਲਦਾ ਸੀ ਇਹਨਾਂ ਦਾ?
ਅਜੇ ਨਹੀਂ, ਅਜੇ ਪੱਕਾ ਕੁਝ ਨਹੀਂ ਕਹਿ ਸਕਦੇ ਇਸ ਬਾਰੇ, ਇਹ ਤਾਂ ਅਸੀਂ ਸ਼ੁਰੂ ਕੀਤਾ ਹੈ। ਪੁੱਛਦੇ ਹਾਂ, ਉਹ ਲੇਡੀ ਦਾ ਪਤੀ ਦਾ ਬਿਆਨ ਲਿਖਦੇ ਹਾਂ ਵੀ ਉਹ ਕੀ ਕਹਿੰਦਾ, ਫਿਰ ਉਹਦੇ ਮੁਤਾਬਕ ਅੱਗੇ ਤਫਤੀਸ਼ ਕਰਾਂਗੇ।
ਇਸ ਖਬਰ ਬਾਰੇ ਤੁਹਾਡਾ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਹਾਲਾਂਕਿ ਇਸ ਘਟਨਾ ਤੋਂ ਬਾਅਦ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਜ਼ਰੂਰ ਬਣ ਗਿਆ ਹੈ। ਪੰਜਾਬ ਪੁਲਿਸ ਮੌਕੇ ਦੀ ਜਾਂਚ ਕਰ ਰਹੀ ਹੈ। ਫੋਰੈਂਸਿਕ ਟੀਮ ਵੀ ਮੌਕੇ ਤੇ ਪਹੁੰਚ ਗਈ ਹੈ, ਜਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਆਪਣੀ ਰਾਏ ਦੇਣਾ ਨਾ ਭੁੱਲਣਾ। ਮੋਗਾ ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ, jagbani ਟੀਵੀ।